ਪੀਰਕੋਟ, ਜ਼ਿਲ੍ਹਾ ਬਠਿੰਡਾ, ਬਾਈ ਰੋਸ਼ਨ ਦੇ ਘਰੋਂ, ਆਪਣੇ ਵਾਂਗੂ ਇੱਕ ਮਜ਼ਦੂਰ ਪਰਿਵਾਰ ਦੇ ਘਰੋਂ ਵੀਡੀਓ ਲੈ ਕੇ ਆਇਆ। ਬਾਈ ਨੇ ਮਕਾਨ ਪਾਉਣਾ, ਬਹੁਤ ਸ਼ੌਂਕ ਨਾਲ ਝੋਟੀ ਪਾਲੀ ਸੀ। ਅੱਜ ਤੀਜਾ ਦਿਨ ਆ ਸੂਈ ਨੂੰ, ਰਿੰਗ ਸਿੰਗ ਲੱਗਿਆ, 6 ਲੀਟਰ ਦੁੱਧ ਤਿਆਰ ਆ, ਦੋਨੇ ਡੰਗਾਂ ਦਾ ਬੱਚਾ ਚੁੰਘਾ ਕੇ, ਮਗਰ ਮੇਲ ਕਾਫ ਕੱਟਾ, ਨਾੜੂਆ ਨਾਲ ਆ। ਬਾਕੀ ਸਾਰਾ ਇਹਦਾ ਰਿਕਾਰਡ ਆਪਾਂ ਬਾਈ ਰੋਸ਼ਨ ਤੋਂ ਪੁੱਛਦੇ ਆ। ਆ ਜਾ ਬਾਈ ਉਰੇ। ਕੀ ਹਾਲ ਆ ਬਾਈ?
ਠੀਕ ਆ ਬਾਈ।
ਠੀਕ ਹੈ। ਵਪਾਰ ਦਾ ਕੰਮ ਤਾਂ ਹੈ ਨਹੀਂ, ਹੈ ਨਾ ਬਾਈ?
ਨਾ ਬਾਈ, ਆਪਾਂ ਘਰੇਲੂ ਦਿਹਾੜੀ ਕਰਦੇ ਆ ਯਾਰ, ਮਿਸਤਰੀ ਨਾਲ ਰਹਿੰਦੇ ਆਂਗੇ।
ਠੀਕ ਹੈ।
ਦਿਹਾੜੀ ਕਰਦੇ ਆ।
ਠੀਕ ਹੈ ਬਾਈ, ਐਡਰੈਸ ਆਪਾਂ ਨੂੰ ਸੱਜਣਾਂ ਨੂੰ ਐਂਡ ਤੇ ਦੇਵਾਂਗੇ।
ਹਾਂ ਬਾਈ।
ਜਮਾ ਓਰੀਜਨਲ। ਸੂਆ ਕਿੰਨਵਾਂ?
ਸੂਆ ਤਾਂ ਪਹਿਲਾ ਬਾਈ ਜਮਾ।
ਪਹਿਲਾ ਹੈ, ਸੂਈ ਨੂੰ ਦਿਨ ਕਿੰਨੇ ਹੋ ਗਏ ਅੱਜ?
ਸੂਈ ਨੂੰ 3 ਦਿਨ ਹੋ ਗਏ ਬਾਈ।
ਅੱਜ ਤੀਜਾ ਦਿਨ ਆ।
ਤੀਜਾ ਦਿਨ ਆ ਬਾਈ।
ਠੀਕ ਹੈ, ਫੋਨ ਕੱਢ ਬਾਈ, ਤੇਰੇ ਵਾਲਾ ਕਿੱਥੇ ਆ? ਫੋਨ ਫੜਾ ਦੇ ਬਾਈ। ਬਾਈ, ਦੁਪਹਿਰ ਦੇ ਟਾਈਮ ਦੀ ਵੀਡੀਓ ਆ, 3 ਵੱਜ ਕੇ 2 ਮਿੰਟ ਹੋ ਗਏ, ਚੈੱਕ ਕਰ ਲਓ ਤੁਸੀਂ। ਸਹੀ ਜਮਾ ਦੁਪਹਿਰੇ ਵੀਡੀਓ ਬਣਾ ਰਹੇ ਆ, ਕੋਈ ਸ਼ਾਮ ਦਾ ਕੋਈ ਡੰਗ ਦੇ ਟਾਈਮ ਤੇ ਨਹੀਂ ਹੈਗਾ। ਸੁਬਾਹ ਚਵਾਈ ਕੀਤੀ ਹੋਈ ਹੈ, 6 ਲੀਟਰ ਦੁੱਧ ਆ ਨਾ ਬਾਈ ਦੋਨੇ ਡੰਗਾਂ ਦਾ?
6 ਲੀਟਰ ਦਾ।
ਤੇ ਬਾਈ ਥਣਾਂ ਥੁਣਾਂ ਨੂੰ ਕਿਵੇਂ?
ਥਣਾਂ ਨਾ ਵਧੀਆ, ਇੱਕ ਨੰਬਰ ਆ ਬਾਈ।
ਠੀਕ ਹੈ, ਧਾਰ ਧੂਰ ਮੋਟੀ ਹੈ?
ਧਾਰ ਮੋਟੀ ਆ ਬਾਈ।
ਕੋਈ ਭਾਰ ਭਲੋਟੇ ਦੀ ਸ਼ਿਕਾਇਤ ਤਾਂ ਨਹੀਂ ਸੀ?
ਨਾ ਨਾ ਬਾਈ, ਕੋਈ ਭੋਰਾ ਵੀ ਨਹੀਂ।
ਠੀਕ ਹੈ। ਬਾਕੀ ਨਾ ਸੱਜਣੋ, ਬਾਈ ਨੇ ਮਕਾਨ ਪਾਉਣਾਗਾ, ਤਰਪਾਲਾਂ ਪਾਈ ਬੈਠਾ, ਮਕਾਨ ਬਾਈ ਕਹਿੰਦਾ ਚੋਣ ਲੱਗ ਜਾਂਦਾ ਹੈ, ਤੇ ਪਾਲੀ ਬਹੁਤ ਸ਼ੌਂਕ ਨਾਲ ਹੈ। ਤੇ ਬਾਈ, ਜੇ ਇਹਦੀ ਮਾਂ ਦੇ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ?
ਮਾਂ ਦਾ ਦੁੱਧ ਰਹੀ ਹੈ ਬਾਈ 15 ਲੀਟਰ ਦੁੱਧ।
15 ਲੀਟਰ।
ਦੂਜੇ ਸੂਏ।
ਠੀਕ ਹੈ। ਲਓ ਵੀ ਸੱਜਣੋ, ਤੁਸੀਂ ਨਾ ਯਾਰ ਸ਼ਕੀਨੀ ਦੇਖੋ ਜਮਾ, ਐਡਮ ਚੈੱਕ ਕਰ ਲਓ ਤੁਸੀਂ, ਐਡਮ ਘੋੜੇ ਵਰਗੀ ਪਈ ਹੈ, ਕੱਦ ਕਾਠ ਵੀ ਫੁੱਲ ਹੈ, ਰਿੰਗ ਸਿੰਗ ਲੱਗਿਆ, ਸਿੰਗਲ ਹੱਡੀ ਚ ਆ ਗਈ, ਪਿੱਠ ਪੁੜਾ ਚੈੱਕ ਕਰ ਲਓ, ਪੂਰਾ ਚੱਕਵਾਂ ਲੱਗਿਆ ਹੋਇਆ ਬਾਈ। ਤੇ ਜੇ ਥਣਾਂ ਦੀ ਗੱਲ ਕਰਾਂ ਨਾ, ਥੱਲੇ ਮੁੱਠੀ ਵਾਲਾ ਥਣ ਲੱਗਿਆ, ਚਾਰੇ ਥਣ ਬਰਾਬਰ ਹੈ। ਬਾਕੀ ਨਾ ਯਾਰ ਦੁਪਹਿਰ ਦੇ ਟਾਈਮ ਦੀ ਵੀਡੀਓ ਹੈ, ਪਹਿਲਣ ਭਲੂਣ ਪੂਰੀ ਮੇਲੇ ਵਾਲੀ ਦਿਖਾਊਂ ਸ਼ਕੀਨ ਤੁਹਾਨੂੰ। ਤੇ ਮਗਰ ਮੇਲ ਕਾਫ ਕੱਟਾ ਆ ਗਿਆ। ਆਹ ਸੇ ਧੰਨਾ ਭਗਤ ਚੈੱਕ ਕਰ ਲਓ ਤੁਸੀਂ, ਆਹ ਦੇਖ ਲਓ ਬਾਈ, ਨਾੜੂਆ ਨਾਲ ਹੈ, ਮਗਰ ਮੇਲ ਕਾਫ ਆ ਗਿਆ ਕੱਟਾ। ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਡਿਟੇਲ ਮਾਲਕਾਂ ਤੋਂ ਹੋਰ ਲੈਂਦੇ ਆ। ਠੀਕ ਹੈ ਬਾਈ, ਜੇ ਹੁਣ ਆਪਾਂ ਨਾ ਇਹਦੇ ਰੇਟ ਦੀ ਗੱਲ ਕਰੀਏ।
ਹਾਂ ਬਾਈ।
ਰੇਟ ਕਿੰਨਾ ਕਰਦੇ ਹੋ?
ਰੇਟ ਦਾ ਬਾਈ 1.20 ਮੰਗ।
1,20,000 ਰੁਪਇਆ ਰੇਟ ਕਰਦੇ ਹੋ?
ਹਾਂ ਬਾਈ।
ਠੀਕ ਹੈ, ਮਾਣ ਤਾਣ ਹੋ ਜੂ ਹੋਰ ਵੀ?
ਮਾਣ ਤਾਣ ਕਰਦੇ ਆ।
ਲਓ ਵੀ ਸੱਜਣੋ, ਬੰਦਾ ਨਰਮ ਆ ਜਮਾਂ, ਫੱਕਰ ਬੰਦੇ ਦੇ ਘਰੋਂ ਵੀਡੀਓ ਲੈ ਕੇ ਆਇਆ, ਬਹੁਤ ਜ਼ਿਆਦਾ ਨਰਮ ਬੰਦਾ ਹੈ। ਐਡਜਸਟਮੈਂਟ ਹੋਰ ਵੀ ਕਰ ਦਾਂਗੇ। 1.20 ਰੇਟ ਕਰਦਾ, ਇਹੀ ਝੋਟੀ ਹਰਿਆਣੇ 'ਚ ਹੁੰਦੀ ਨਾ, ਫੁਲਕਾਰੀ ਜੀ ਪਾ ਕੇ, ਨਹੀਂ ਪਤਾ ਕਿੰਨਾ ਰੇਟ ਕਰ ਦਿੰਦੇ। ਜਮਾ ਘਰੇਲੂ ਪਰਿਵਾਰ ਦੇ ਘਰੋਂ ਕੱਚੇ ਕਿਲੋ ਨਗ ਦਿਖਾ ਰਿਹਾ, ਝੋਟੀ ਪੂਰੀ ਸ਼ੌਕੀਨ ਆ ਬਾਈ। 1,20,000 ਰੁਪਏ ਰੇਟ ਕਰਦਾ ਬਾਈ। ਹੁਣ ਆਪਣਾ ਪਿੰਡ ਆ ਗਿਆ ਪੀਰਕੋਟ।
ਹਾਂਜੀ।
ਜ਼ਿਲ੍ਹਾ ਆ ਗਿਆ ਬਠਿੰਡਾ।
ਬਠਿੰਡਾ।
ਘਰ ਕਿੱਥੇ ਜਾ ਬਾਈ?
ਘਰ ਬਾਈ ਆਪਣਾ ਮਾਨਸਾ ਅੱਡੇ ਤੇ ਆ।
ਜਿਹੜਾ ਮਾਨ ਹੈ ਵੀ ਬੁਰਜ ਢਿਲਵਾਂ ਵਾਲੇ ਨੂੰ ਸੜਕ ਜਾਂਦੀ ਹੈ।
ਹਾਂ ਬਾਈ, ਹਾਂ।
ਜਿਹੜਾ ਬੁਰਜ ਢਿਲਵਾਂ ਵਾਲਾ ਬੱਸ ਸਟੈਂਡ ਆ ਗਿਆ।
ਹਾਂ।
ਜਮਾ ਬਾਈ ਦਾ ਠੀਕ ਹੈ, ਬੱਸ ਸਟੈਂਡ ਕੋਲੇ ਘਰ ਆ ਗਿਆ।
ਕਰੀਬ ਹੀ ਜਾਂਦੀ ਆ ਬਾਈ।
ਨੰਬਰ ਬਾਈ, ਨੰਬਰ ਯਾਦ ਨਹੀਂ ਹੋਣਾ ਨਾ ਬਾਈ?
ਪਤਾ ਸੀ ਬਾਈ।
ਨੰਬਰ ਬਾਈ ਦਾ ਹੈਗਾ 7889005762, 7889005762। ਥੱਲੇ ਚੱਲੀ ਵੀ ਜਾਂਦਾ ਹੈ, ਘੰਟੀ ਮਾਰ ਲਿਓ। ਬਾਕੀ ਨਾ ਯਾਰ ਕੋਈ ਕਮਾਲ ਦੀ ਬਿਊਟੀ ਨਾਲ ਝੋਟੀ ਹੈਗੀ। ਬਾਕੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਜੀ।